ਮਤਲਬ ਇਹਨਾਂ ਸਹੁਰਿਆਂ ਵੱਲੋਂ ਇਹਨੂੰ ਡਿਪਰੈਸਟ ਕੀਤਾ ਜਾਂਦਾ ਜੀ ਮਤਲਬ ਇਹ ਇਹਦੀ ਸਸਦਾ ਮਤਲਬ ਜਦੋਂ ਦਾ ਆ ਤੇ ਗਿਆ ਇਹ ਇਹਨੂੰ ਪਹਿਲਾਂ ਉੱਦੇ ਇੱਕ ਦਿਨ ਪਹਿਲਾਂ ਕਹਿੰਦੇ ਫੋਨ ਕਰਿਆ ਇਹ ਕਹਿੰਦਾ ਮੈਨੂੰ ਫੋਨ ਕਿਸੇ ਨੇ ਕਰਿਆ ਨਹੀਂਗਾ ਇਹ ਫਿਰ ਅਗਲੇ ਦਿਨ ਇਹਨੂੰ ਮਤਲਬ ਜਦੋਂ ਉੱਥੇ ਗਿਆ ਇਹਨੂੰ ਮਾਲੋ ਹੱਥੋਂ ਭਾਈ ਇਹ ਨਾਲ ਹੋਈ ਆ ਬਹੁਤ ਜਿਆਦੇ ਗਲਤ ਤਰੀਕੇ ਨਾਲ ਇਹਨੂੰ ਗਾਲਾਂ ਗੋਲਾਂ ਕੱਢੀਆਂ ਗਈਆਂ ਵੀ ਤੂੰ ਰਾਤ ਦਾ ਪਹੁੰਚਿਆ ਨਹੀਂ ਇਹ ਕਹਿੰਦਾ ਮੈਨੂੰ ਕਿਸੇ ਨੂੰ ਦੱਸੀ ਦੱਸਿਆ ਨਹੀਂਗਾ ਰਾਤ ਦਾ ਤੇ ਭੋਗ ਤੇ ਵੀ ਇਹਦੇ ਨਾਲ ਦੁਰਬਾਰਵਾਰ ਹੋਇਆ ਉੱਥੇ ਉਹ ਇਹਦੇ ਸਹੁਰੇ ਵੱਲੋਂ ਇਹਦੇ ਮਾਮੇ ਦੇ ਮੁੰਡਿਆਂ ਵੱਲੋਂ ਤੇ ਇਹਦੀ ਘਰ ਵਾਲੀ ਵੱਲੋਂ ਉਹਨੂੰ ਬਹੁਤ ਜ਼ਿਆਦਾ ਮਤਲਬ ਟਾਰਚਰ ਕੀਤਾ ਜਾਂਦਾ ਸੀ ਐਂਟਰੀ ਤੌਰ ਤੇ ਇਹ ਕਰਕੇ ਸੁਸਾਇਡ ਮੈਨੇ ਕੀਤਾ ਤੇ ਇਸ ਕਿੰਨੇ ਬੱਚੇ ਨੇ ਨਾਲ ਜਿਹੜੇ ਘਰ ਵਾਲੀ ਨਾਲ ਵੀ ਕੋਈ ਪਹਿਲਾਂ ਰੌਲਾ ਚੱਲਦਾ ਸੀ ਹਾਂਜੀ ਘਰ ਵਾਲੀ ਨਾਲ ਮਤਲਬ ਇੱਕ ਕਰੇਲੂ ਲੜਾਈ ਈ ਕਿਹੜੇ ਚੱਲ ਚੱਲੀ ਜਾਂਦਾ ਸੀ ਇਹਨਾਂ ਦਾ ਤੇ ਉਹਦੇ ਕਰਕੇ ਮਤਲਬ ਇੱਕ ਬੇਟਾ ਇਹਦੇ ਕੋਲ ਬੇਟੀ ਆ ਛੋਟੇ ਛੋਟੇ 8 ਸਾਲ ਦਾ ਬੇੜਾ 4 ਸਾਲ ਦੀ ਕੁੜੀ ਆ ਤੇ ਉਹ ਲੜਕੇ ਮਤਲਬ ਉੱਥੇ ਚਲੀ ਜਾਂਦੀ ਸਾਰੇ ਇਹ ਇੱਥੇ ਮਤਲਬ ਬਾਜੋਂ ਤੋਂ ਫੋਨ ਫੋਨ ਕਰਦਾ ਸੀ ਆਉਂਦੇ ਨਹੀਂ ਸੀ ਇੱਕ ਤੇ ਦੋ ਦਿਨ ਵਰਗੇ ਵੀ ਪਰ ਉਹ ਆਈ ਨਹੀਂ ਹੈਗੀ ਕਹਿੰਦੀ ਮੈਂ ਉੱਥੇ ਜਾਣਾ ਨਹੀਂਗਾ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਜਿਹੜੇ ਤਰੀਕੇ ਨਾਲ ਮਤਲਬ ਦਵਾਈ ਪੀਤੀ ਗਈ ਆ ਇੰਨਾ ਮਤਲਬ ਅੱਧਾ ਲੀਟਰ ਦਵਾਈ ਮਾਂਗੇ ਪੀ ਗਿਆ ਮਤਲਬ ਇੰਨਾ ਜੇ ਦੁਖੀ ਸੀ ਇਹਨਾਂ ਤੋਂ ਅਸੀਂ ਮੈਂ ਕਰਦਿਆਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਸਰ ਵੱਲੋਂ ਮਾਮਾ ਜੀ ਦੇ ਮੇਰੇ ਇਹਨਾਂ ਦਾ ਨਾਮ ਬਲਵਿੰਦਰ ਸਿੰਘ ਤੀਜੀ ਪਿੰਡ ਦੇ ਵਿੱਚ ਇਹਨਾਂ ਨੂੰ ਖਾਲਾ ਕਹਿੰਦੇ ਤੇ ਜੀ ਇਹਨਾਂ ਨੇ ਮਤਲਬ ਕੀ ਆਪਣੇ ਘਰ ਵਾਲੀ ਨੂੰ ਮੈਸੇਜ ਵਗੈਰਾ ਕਰੇ ਤੇ ਦੱਸਿਆ ਕਿ ਮੈਂ ਦਵਾਈ ਪੀ ਲੂੰ ਮੈਂ ਮਰ ਜੂੰਗਾ ਕਿ ਇਹਨਾਂ ਨੇ ਨਾ ਇਹ ਉੱਥੇ ਚਲੇ ਗਏ ਮੇਰੇ ਮਾਮਾ ਜੀ ਸੌਰੇ ਤੇ ਇਹਦੇ ਮਾਮਾ ਜੀ ਦੇ ਮੁੰਡੇ ਤੇ ਵੀਰੀ ਵੀਰੀ ਦੀ ਮਰੀ ਮਾਮੀ ਜੀ ਦੇ ਉਹਨਾਂ ਨੇ ਇਹਦੇ ਨਾਲ ਹੱਥੋਂ ਪਾਈ ਕਰੀ ਤੇ ਇਹਨੂੰ ਕੁੱਟਣ ਦੀ ਕੋਸ਼ਿਸ਼ ਕੀਤੀ ਤੇ ਨਾਲ ਕੀ ਇਹਨਾਂ ਨੇ ਕਿਹਾ ਵੀ ਇਹਨੂੰ ਸੁੱਕਾ ਨਹੀਂ ਜਾਣ ਦੇਣਾ ਜਿਹਨੂੰ ਮਾਰਨਾ ਤੇ ਮੇਰੇ ਮਾਮਾ ਜੀ ਦੇ ਬੇਟਾ ਤੇ ਆ ਸਾਹਮਣੇ ਇਹ ਮਤਲਬ ਕਿ ਪਿੱਛੇ ਖੜੇ ਤੇ ਇਹਨਾਂ ਨੇ ਸੁਣ ਲਈ ਸਾਰੀ ਗੱਲ ਤੇ ਫਿਰ ਕੀ ਇਹ ਜਦੋਂ ਮਾਮਾ ਜੀ ਇਧਰੋਂ ਆ ਗਏ ਉੱਥੋਂ ਲੰਘਿਆ ਜੀ ਜਦੋਂ ਉਹਨਾਂ ਨੂੰ ਪਤਾ ਲੱਗਿਆ ਤੇ ਇਹਨਾਂ ਨੇ ਘਰੇ ਆ ਕੇ ਫਿਰ ਬਾਅਦ ਚੋਂ ਦਵਾਈ ਪੀ ਲਈ ਜੀ ਤੇ 5 ਦਿਨ ਮਾਮਾ ਜੀ ਉੱਥੇ ਰੱਖੇ ਨੇ ਮਤਲਬ ਕਿ ਮੇਰੀ ਮਾਮੀ ਜੀ ਇੱਕ ਵਾਰ ਵੀ ਨਹੀਂ ਗਏ ਉੱਥੇ ਨਾ ਕਿਸੇ ਦਾ ਫੋਨ ਆਇਆ ਜੀ ਮਤਲਬ ਕਿ ਕੱਲ ਵੀ ਸਮਾਂ ਤੇ ਉਲਟੇ ਸਾਡੇ ਤੇ ਇਨਜਾਮ ਲਾ ਰਹੇ ਤੇ ਕਿ ਜਿਹੜਾ ਸਾਡੇ ਲਈ ਪੇਪਰ ਲਿਖ ਕੇ ਮਾਮਾ ਜੀ ਨੇ ਸਾਰੇ ਸਾਈਨ ਕਰੇ ਤੇ ਕੀ ਧਮਕੀਆਂ ਦੇ ਰਹੇ ਤੇ ਵੀ ਬਾਰ ਬਾਰ ਵੀ ਤੈਨੂੰ ਮਾਰ ਦਾਂਗਾ ਐ ਕਰਦਾਂਗੇ ਉਹਨਾਂ ਮਤਲਬ ਟੌਰਚਰ ਕਰਕੇ ਤਾਂ ਕਰਕੇ ਉਹਨੇ ਆਪਣੀ ਮਤਲਬ ਜਾਨ ਉਹ ਕਰ ਲਈ ਅੱਛਾ ਸ਼ਹਿਰ ਨੋਟ ਦੇ ਵਿੱਚ ਕੀ ਕਿਹਦਾ ਕਿਹਦਾ ਨਾਮ ਹੈ ਜਿਹੜਾ ਸੋਸਾਇਟੀ ਨੋਟ ਦੇ ਵਿੱਚ ਇਹ ਮਤਲਬ ਇੱਕ ਤਾਂ ਬੀਰੀ ਦਾ ਨਾਮ ਦੱਸਿਆ ਗਿਆ ਜਿਹਨੇ ਮਾਮਾ ਜੀ ਦਾ ਮੁੰਡਾ ਤੀਜੀ ਅਸੀਂ ਪਹਿਲਾਂ ਵੀ ਸੁਣਿਆ ਜੀ ਮਾਮਾ ਜੀ ਸਾਨੂੰ ਦੱਸਦੇ ਹੁੰਦੇ ਤੇ ਵੀ ਜਾਦੇ ਉਹੀ ਉਹ ਕਰਦਾ ਜੀ ਪੰਜੋਲੀ ਪਿੰਡ ਦਾ ਜੀ ਉਹ ਮਤਲਬ ਕਿ ਹਾਂ ਇਹ ਉਹ ਮਤਲਬ ਜਿਆਦਾ ਜਿਆਦਾ ਵੀ ਜਾਂਦਾ ਸੀ ਇਹ ਇਹਦੇ ਨੂੰ ਟੌਰਚਰ ਕਰਦੇ ਇਹਨੇ ਪਹਿਲਾਂ ਸਾਨੂੰ ਕੁਝ ਦੱਸਿਆ ਨਹੀਂ ਜਦੋਂ ਸਾਨੂੰ ਦੱਸਿਆ ਜੀ ਅਸੀਂ ਫਿਰ ਉਹਦੀ ਮਤਲਬ ਪਤਾ ਕਰਿਆ ਜੀ ਵੀ ਇੱਥੇ ਦਾ ਜੀ ਮਤਲਬ ਬੇਟਰਾਂ ਦਾ ਠੇਕੇਦਾਰ ਹੈ ਇਹੋ ਬੰਦਾ ਕੋਈ ਤੇ ਤਾਂ ਕਰਕੇ ਉਹਨਾਂ ਦੀ ਵਜ੍ਹਾ ਨਾਲ ਮੇਰੇ ਮਾਮਾ ਦੀ ਡੈਥ ਹੋਈ ਹੈ ਜੀ ਅੱਗੇ ਵੀ ਇਹਨੂੰ ਤੰਗ ਪ੍ਰੇਸ਼ਾਨ ਕਰਦਾ ਹਾਂਜੀ ਅੱਗੇ ਵੀ ਤੰਗ ਪ੍ਰੇਸ਼ਾਨ ਰੌਲਾ ਚੱਲਦਾ ਸੀ ਘਰ ਵਾਲੀ ਨਾਲ ਵੀ ਪਹਿਲਾਂ ਜੀ ਘਰ ਵਾਲੀ ਮਤਲਬ ਕਿ ਬੱਚੇ ਤੇ ਜਿਹੜੇ ਜੀ ਇੱਕ ਦਾ 8 ਸਾਲ ਦਾ ਬੇਟਾ ਤੇ 4 ਸਾਲ ਦੀ ਬੇਟੀ ਸੀ ਜੀ ਜਿਹੜਾ ਜੀ ਬੇਟਾ ਤੇ ਮਤਲਬ ਬੇਟੀ ਉਹ ਉੱਥੇ ਹੀ ਪੜਦੇ ਤੇ ਜੀ ਸਰਾਂ ਨੇ ਸਕੂਲ ਦੇ ਵਿੱਚ ਜੀ ਮਾਮੇ ਜੀ ਆਉਂਦੇ ਤੇ ਉਹ ਇਕੱਲੇ ਆਉਂਦੇ ਤੇ ਮਤਲਬ ਮਤਲਬ ਕਿ ਬੇਟਾ ਬੇਟੀ ਨੂੰ ਨਹੀਂ ਉਰੇ ਲੈ ਕੇ ਆਉਂਦੇ ਤੇ ਉਹ ਉੱਥੇ ਰਹਿੰਦੇ ਤੇ ਘਰ ਵਾਲੀ ਸੰਸਕਾਰ ਤੇ ਪਹੁੰਚੀ ਹੈ ਸੰਸਕਰਤ ਜੀ ਮੈਨੂੰ ਤਾਂ ਦਿਖੀ ਨਹੀਂ ਹੈਗੀ ਜੀ ਪਹੁੰਚੀ ਨਹੀਂ ਵੈਸੇ ਜੀ ਆਈ ਨਹੀਂ ਜੀ ਹੁਣ ਤੁਸੀਂ ਦੇਖਿਆ ਜੂਰੇ ਬੱਚੇ ਆਏ ਤੇ ਜੀ ਬੱਚਿਆਂ ਦੇ ਅੱਖਾਂ ਚੋਂ ਜੂ ਨਹੀਂ ਆਇਆ ਕਿਉਂਕਿ ਬੱਚਿਆਂ ਨੂੰ ਜਦੋਂ ਪਤਾ ਹੀ ਨਹੀਂ ਮੇਰਾ ਬਾਪ ਕੌਣ ਹੈ ਜੀ ਜਦੋਂ ਬੱਚਿਆਂ ਨੂੰ ਸਾਰ ਪਤਾ ਹੋਊਗਾ ਜੀ ਮੇਰਾ ਬਾਪ ਇਹ ਆ ਬੇਟਾ ਹੁਣ 8 ਸਾਲ ਦਾ ਜੀ 8 ਸਾਲ ਦਾ ਛੋਟਾ ਬੱਚਾ ਨਹੀਂ ਹੁੰਦਾ ਜੀ ਉਹਨੂੰ ਮਤਲਬ ਸਾਰਾ ਕੁਝ ਪਤਾ ਜੀ ਜਿਹੜਾ ਕੁਝ ਉਹਨਾਂ ਨੂੰ ਸਿਖਾਇਆ ਹੋਇਆ ਉਹ ਕੁਝ ਉਹਨਾਂ ਨੇ ਆ ਕੇ ਬੱਚਿਆਂ ਨੇ ਕਰਿਆ ਬੱਚਿਆਂ ਦਾ ਕੋਈ ਕਸੂਰ ਨਹੀਂ ਹੈਗਾ ਜੀ ਮਤਲਬ ਇੱਕ ਤਾਂ ਸਹੁਰਾ ਸਾਹਿਬ ਤੇ ਇਹਨਾਂ ਦੇ ਇੱਕ ਇਹਨਾਂ ਦੀ ਸੱਸ ਦੀ ਸਾਸੇ ਦੀ ਡੈਥ ਹੋ ਗਈ ਸੀ ਜੀ ਮ ਪਰਸ਼ਾਨੀ ਦੇ ਕਾਰਨ ਹੈ ਆਪਾਂ ਮੰਨ ਸਕਦੇ ਇਹਨੂੰ ਜਿਹੜਾ ਸੈੱਟ ਕੀਤਾ ਹਾਂਜੀ ਪਰਸ਼ਾਨੀ ਦਾ ਕਾਰਨ ਹੈ ਜੀ ਉਹਨਾਂ ਨੇ ਮਤਲਬ ਕਿ ਬਾਅਦ ਚ ਦਵਾਈ ਪੀ ਕੇ ਮੇਰੀ ਮਾਸੀ ਜੀ ਨੂੰ ਫੋਨ ਕਰਿਆ ਮਾਮਾ ਜੀ ਨੇ ਵੀ ਮੈਂ ਉਹਨਾਂ ਕਰਕੇ ਦਵਾਈ ਪੀ ਲਈ ਬਹੁਤ ਦੁਖੀ ਤੇ ਜੀ ਮੇਰੇ ਮਤਲਬ ਮੇਰੇ ਮਾਮਾ ਜੀ ਤੇ ਇੱਕ ਜੀ ਮਡੌੜ ਤੋਂ ਉਹਨਾਂ ਨੂੰ ਉਹਨਾਂ ਨੇ ਮਿਲੇ ਉੱਥੇ ਰੋਟੀ ਦੇ ਭਲਾਂ ਦੇ ਉਹਨਾਂ ਨੇ ਉਹਨੂੰ ਦੱਸਿਆ ਵੀ ਮੈਂ ਬਹੁਤ ਦੁਖੀ ਹਾਂ ਮੰਗੇ ਸਾਡੀ ਪ੍ਰਸ਼ਾਸਨ ਤੋਂ ਇਹ ਸਾਨੂੰ ਇਨਸਾਫ ਚਾਹੀਦਾ ਜੀ ਮਤਲਬ ਕਿ ਜਿਹੜਾ ਵੀਰੀ ਹੈ ਜੀ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਉਹਦੇ ਤੇ ਪਰਚਾ ਹੋਵੇ ਜੀ ਸਾਡੀ ਇਹ ਹੀ ਹੈ ਜੀ ਬਾਕੀ ਸੋਹਰਾ ਸਾਹਿਬ ਤੇ ਵੀ ਮਤਲਬ ਇਹਨਾਂ ਦੇ ਘਰ ਵਾਲੀ ਤੇ ਵੀ ਹੋਣੀ ਚਾਹੀਦੀ ਹੈ ਜੀ ਕਰ ਬਈ ਹੁਣ ਤੁਸੀਂ ਮੰਨ ਕੇ ਚੱਲੋ ਸਰ ਇੱਕ ਵਾਰ ਵੀ ਨੀ ਜਨਾਨੀ ਆਈ ਜਿਨ੍ਹਾਂ ਦਾ ਹਸਪੀਟਲ ਚ ਆ ਜਦੋਂ ਮਤਲਬ ਬੰਦੇ ਦਾ ਘਰ ਵਾਲਾ ਪਿਆ ਹੋਵੇ ਹਸਪੀਟਲ ਚ ਡੈਥ ਹੋਈ ਵੀ ਆ ਜੀ ਫੇਰ ਵੀ ਨਹੀਂ ਪਹੁੰਚੇ ਹੈਗੇ ਜੀ ਹੁਣ ਪਤਾ ਜੀ ਵੀ ਉੱਥੇ ਡੈਥ ਆ ਜੀ ਕੱਲ ਕੱਲ ਵੀ ਸਵੇਰ ਦਾ ਪਤਾ ਦਿਜੀ ਬੰਦਾ ਮੁਰਦਗਾੜ ਦੇ ਵਿੱਚ ਤਾਂ ਪਹੁੰਚ ਸਕਦਾ ਜੀ ਮੁਰਦਗਾੜ ਚ ਵੀ ਨਹੀਂ ਪਹੁੰਚੇ ਹੈਗੇ ਜੀ ਮੇਨ ਸਵਾਲ ਤਾਂ ਸਾਡਾ ਹੈ ਜੀ ਸਾਨੂੰ ਪ੍ਰਗਾ ਸਿੰਘ ਪਿੰਡ ਨੂੰ ਲਵਾਣਾ ਮਾਡਲ ਟਾਉਨ ਦਾ ਸੀਗਾ ਇਹ ਸਰਾਣਾ ਪਿੰਡ ਮੂਲੀ ਪਰਥਾਣੇ ਚ ਪੈਂਦਾ ਉੱਥੇ ਵਿਆਹਿਆ ਹੋਇਆ ਸੀਗਾ ਇਹ ਜੇ ਸੱਸ ਦੀਨਾ ਡੈਥ ਹੋ ਗਈ ਸੀ ਤੇ ਇਹਦੇ ਘਰ ਵਾਲੀ ਕੁਲਦੀਪ Kaur ਉੱਥੇ ਗਈ ਹੋਈ ਸੀ ਇਹਨੇ ਕੌਲ-ਕੌਲ ਕੀਤੀ ਹੋਣੀ ਇਹਨੇ ਫੋਨ ਨਹੀਂ ਚੱਕਿਆ ਹੈਗਾ ਜਿਸ ਦਿਨ ਡੈਥ ਹੋਈ ਇਹਦੀ 8 ਤਰੀਕ ਨੂੰ 9 ਤਰੀਕ ਨੂੰ ਉੱਥੇ ਗਿਆ ਉਹ ਵੀਰੀ ਸੀਗਾ ਉਹਦਾ ਪੰਜੂੜੀ ਦਾ ਮੁੰਡਾ ਉਹਦੇ ਮਾਮੇ ਦਾ ਰੜਕਾ ਉਹਦੇ ਘਰ ਵਾਲੀ ਜੀ ਦਾ ਉਹ ਜਾ ਕੇ ਉਹਨੂੰ ਬੁਰਾ ਭਲਾ ਬੋਲਿਆ ਥੱਪੜ ਥੱਪੜ ਮਾਰਨ ਦੀ ਕੋਸ਼ਿਸ਼ ਕੀਤੀ ਹੈ ਤੇ ਬਾਅਦ ਦੇ ਵਿੱਚ ਇਹ ਆ ਕੇ ਇਹਨੇ ਆਪਣੇ ਘਰੇ 10 ਤਰੀਕ ਨੂੰ 10 12 ਨੂੰ ਇੱਕ ਛੂਛਾ ਦੇ ਨੋਟ ਲਿਖਦਾ ਉਹਦਾ ਲਿਖਦਾ ਵੀ ਮੈਂ ਤਾਂ ਤੰਗ ਆ ਕੇ ਵੀ ਆਪਣੀ ਉਹ ਬੇਇੱਜ਼ਤੀ ਕਰਤੀ ਮੇਰੀ ਵੀ ਉਹਦੇ ਕਰਕੇ ਮੈਂ ਆਪਣੀ ਜੀਵਨ ਲੀਲਾ ਖਤਮ ਕਰ ਰਿਹਾ ਹਾਂ ਤੇ ਉਹਨੇ ਪੋਇਜ਼ਨ ਪੋਇਜ਼ਨ ਖਾ ਲਈ ਸੀਗੀ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਸੀਗਾ 23 ਤਰੀਕ ਦਾ ਤੇ 25 ਤਰੀਕ ਨੂੰ ਉਹਦੀ ਉੱਥੇ ਡੈਥ ਹੋ ਗਈ ਦਰਾਂਨੇ ਇਲਾਜ ਤੇ ਉਹਦੀ ਇੱਕ ਛੂਛਾ ਦੇ ਨੋਟ ਦੇ ਅਧਾਰ ਤੇ ਉਹਦੀ ਮਦਰ ਨਸ਼ੱਤਰ ਕੌਰ ਵਾਈਫ ਆ ਪ੍ਰਗਾ ਸਿੰਘ ਦੇ ਬਿਆਨ ਤੇ ਅਸੀਂ ਉਹਦੇ ਖਿਲਾਫ ਕਾਰਵਾਈ ਕੀਤੀ ਹੈ 108 ਬੀ ਐਨ ਐਸ ਦੇ ਤਹਿਤ ਬਾਕੀ ਇਨਵੈਸਟੀਗੇਸ਼ਨ ਜਾਰੀ ਹੈ ਜੋ ਵੀ ਇਫੈਕਟ ਹੋਣਗੇ ਉਸ ਦੇ ਹਿਸਾਬ ਨਾਲ ਕਾਰਵਾਈਆਂ ਵਿੱਚ ਲਿਆਂਦੀ ਜਾਊਗੀ ਅੱਗੇ ਕਦਮ ਇਹ ਹਾਂਜੀ ਗ੍ਰਿਫਤਾਰੀ ਕੋਈ ਗ੍ਰਿਫਤਾਰੀ ਫਿਲਹਾਲ ਨਹੀਂ ਹੋ ਪੱਜਿਆ ਹੋਇਆ ਬੀਰੀ ਜਿਹੜਾ ਪੰਜੋਲੀ ਦਾ ਹੈਗਾ ਹਾਂਜੀ ਧਰਾਵਾਂ ਕਰੀਆਂ ਅੱਗੇ ਨਹੀਂ ਜੜੀਆਂ 108 ਬੀਐਨਐਸ ਉਹਦੇ ਤਹਿਤ ਪਰਚਾ ਦਰਜ ਕੀਤਾ ਸੀ